ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਾਂ ਵਧੀਆ, ਠੀਕ ਠਾਕ, ਚੜ੍ਹਦੀ ਕਲਾ 'ਚ। ਆਪਾਂ ਲੈ ਕੇ ਆ ਗਏ ਅੱਜ ਤੁਹਾਡੇ ਲਈ ਬਲੌਗ, ਤੁਸੀਂ ਜੁੜੋ ਆਪਣੇ ਨਾਲ।
ਆਪਾਂ ਚੱਲੇ ਕ੍ਰੇਨ ਸਾਈਡ ਕਰਨ, ਟਰਾਲਾ ਸਾਈਡ ਕਰਾਈਏ।
ਵਰਦੀਆਂ ਸਾਡੀਆਂ ਸੋਹਣੀਆਂ ਸੋਹਣੀਆਂ,
ਗਮਛੇ ਸਾਡੇ ਤੁਹਾਨੂੰ ਪਤਾ ਹੈ ਪਹਿਚਾਣ, ਗਮਛਾ ਨਹੀਂ
ਗਮਛੇ ਪਰਨਾ ਆ ਤੇ ਬਾਕੀ ਬੰਦੇ ਕੰਮ ਕਰਨ ਦੇ ਉਹ ਦਿਖਾਉਣੇ ਆ।
ਕਰਨਾ ਚਾਹੀਦਾ ਮਿੱਤਰਾਂ ਨੂੰ।
ਤੇ ਅੱਜ ਸਾਰਾ ਦਿਨ ਕੀ ਕੀ ਕਰਦੇ ਹੋ ਤੁਹਾਨੂੰ ਦਿਖਾਵਾਂਗੇ, ਸਾਡੇ ਨਾਲ ਰਹੋ ਜੁੜੇ। ਤੇ ਰਾਤ ਨੂੰ ਗਾਡਰ ਕੱਢਦੇ ਆ ਕਿ ਨਹੀਂ ਉਹ ਵੀ ਦਿਖਾਵਾਂਗੇ ਤੁਹਾਨੂੰ, ਕਿਉਂਕਿ ਧੁੱਪ ਇੰਨੀ ਕੁ ਜ਼ਿਆਦੀ ਆ ਨਾ ਕਿ ਬੰਦਾ ਸੜ ਹੀ ਸਕਦਾ।
ਰਾਤ ਨੂੰ ਅਸੀਂ ਸੌਣਾ ਹੁੰਦਾ।
ਤੇ ਇਹ ਇੱਕ ਬੰਦੇ ਸਾਡੇ ਕੰਮੇ ਲਾਏ ਆ।
ਤਿੰਨ ਸੌ ਦਾ ਧੁੱਪ ਪੈਣ ਦੀ ਹੈ, ਬੰਦਾ ਇਦਾਂ ਹੀ ਸੜ ਜਾਵੇ ਬੇਹੋਸ਼।
ਹਾਂ, ਇਹ ਸਾਡਾ ਬੰਦਾ
ਆਂਦਾ ਐਸ ਪੀ ਤਿੰਨ ਰੀ ਬੈੱਡ ਤੋਂ ਡਿੱਗਾ ਰਾਤ।
ਕਿਉਂ?
ਆਂਦਾ ਸੁੱਤਾ ਪਿਆ ਡਿੱਗ ਪੈਂਦਾ ਰਿਹਾ।
ਆਂਦਾ ਮੈਂ ਨਾ ਹੋਰ ਕਿੱਦਾਂ ਫਿਰ?
ਹਾਂ ਵਧੀਆ।
ਆਂਦਾ ਮੈਂ ਕੁੜੀਆ, ਆਂਦਾ ਮੈਂ ਸੋਚਿਆ ਕਿ ਮੈਂ ਜਿੱਦਾਂ ਘਰੇ ਲੰਮੇ ਪਿਆ ਹੋਣਾ, ਤਿੰਨ ਦੀ ਬੈੱਡ ਤੋਂ ਡਿੱਗੇ ਥੱਲੇ ਡਿੱਗ ਪਿਆ।
ਹਾਂ ਮਿਸਤਰੀ,
ਮੈਂ ਇੰਨਾ ਜਿੱਦ ਹੋ ਗਿਆ ਬੈੱਡ ਤੇ
हाँ हाँ
ਕਿਆ ਹਾਲ ਚਾਲ?
ਨਹੀਂ ਪੈਣਾ ਤੇ
हाँ, चलो ठीक है।
ਰੋਲੇ ਲਾਉਂਦਾ ਮਿਸਤਰੀ ਦੇ ਰੋਲੇ ਲਾ ਕੇ।
हाँ हाँ ठीक है।
ਦੋ ਵੇਲੇ ਉਹ ਉਧਰ ਬੈਠੇ ਸੀ।
बैरिंग आएंगे तो पहले उसमें क्या केम कलर
ਕੌਣ?
ਅੱਗੇ ਲੜ ਪਿਆ ਸੋਹਣਾ ਸਿੰਘ ਬੋਲਣਾ,
ਹੈਂ,
ਸੋਹਣਾ ਸਿੰਘ ਲੜ ਪਿਆ ਅੱਗੇ।
ਕਿਹਦੇ ਨਾਲ?
पेचकस ले लेना, पेचकस।
ਮਿਸਤਰੀ ਨਾਲ? ਕਿਉਂ?
ਦੱਸੂ ਆ ਜਾ।
ਓਕੇ ਭਾਜੀ ਉਹ ਆ ਗਿਆ ਉਹ।
बाजी कहाँ है? पहले मेरे को दर्शन कराओ। हाँ, मेरे को दर्शन कराओ।
ਹਾਂ, ਕੁਛ ਬੋਲਾ, ਕੁਛ ਹੁਆ? ਇਹ ਆ ਗਿਆ। ਉਹ ਵੀ ਮਿੱਤਰੋ ਆਪਾਂ ਅੱਜ ਆਏ ਬਹੁਤ ਦਿਨਾਂ ਬਾਅਦ, ਦੋ ਦਿਨ ਬਾਅਦ ਇੱਧਰ ਆਏ ਕਰੇਨ ਤੇ। ਤੇ ਗਾਡਰ ਚਾਰ ਉੱਧਰ ਰੱਖੇ ਆ ਤੇ ਜਾਂ ਇੱਧਰ ਰੱਖੇ ਆ ਅੱਠ ਗਾਡਰ, ਬਾਰਾਂ ਗਾਡਰ ਨਿਕਲੇ ਟੋਟਲ। ਅੱਜ ਰਾਤ ਨੂੰ ਸ਼ਾਇਦ ਚਾਰ ਗਾਡਰ ਨਿਕਲਣ। ਆ ਉਹੀ ਰੋਡ ਇੱਧਰੋਂ ਵੀ ਘੁੰਮ ਘੁਮਾ ਕੇ ਉੱਧਰ ਹੀ ਜਾਂਦਾ। ਪਲਾਂਟ ਉਹ ਸਾਈਡ ਆ, ਉਹ ਜਿੱਥੇ ਗੈਂਟਰੀ ਲੱਗੀ। ਤੇ ਸਾਫ ਸਫਾਈ ਕਰ ਲਈ ਆਪਾਂ ਕਰੇਨਾਂ ਦੀ, ਅੱਜ ਰਾਤ ਨੂੰ ਕੱਢਾਂਗੇ ਗਾਡਰ। ਇਹ ਸ਼ੰਮੀ ਬਦਮਾਸ਼ ਆਣ ਕੇ ਬੈਠਾ। ਲੰਚ ਟਾਈਮ ਹੋਣ ਹੀ ਵਾਲਾ ਹੈ ਤੇ ਸਾਰੇ ਗਾਇਬ ਹੁੰਦੇ ਜਾਂਦੇ। ਤੇ ਗਰਮੀ ਅੱਤ ਦੀ ਸਿਖਰਾਂ ਦੀ ਪੈ ਰਹੀ ਹੈ। ਬੰਦੇ ਆਪਣੇ ਲੱਗੇ ਆ ਕੁਛ ਕਰੇਨਾਂ ਤੇ ਕੰਮ ਕਰਨ। ਉਹ ਤੋਂ ਬਾਅਦ ਫਿਰ ਆਪਾਂ ਵੀ ਰੋਟੀ ਖਾਂਦੇ ਆ। ਅੱਧਾ ਘੰਟਾ ਰਹਿ ਗਿਆ, ਸਾਢੇ ਬਾਰਾਂ ਵਜੇ। ਆਹ ਕਬਾੜ ਜੀਆਂ ਖਲੋਤੀਆਂ, ਇਹਨਾਂ ਨੂੰ ਲੈ ਕੇ ਮਤਲਬ ਚੱਲੇ ਦੂਜੀ ਕੰਮ। ਫੋਨ ਕੀਤਾ ਆ ਗਿਆ ਅਰਮਨ ਬ੍ਰਦਰ, ਬ੍ਰਦਰ ਦਾ ਫੋਨ ਆ ਰਿਹਾ। ਬ੍ਰਦਰ, ਬ੍ਰਦਰ, ਹਾਂ ਜੀ ਬ੍ਰਦਰ। ਲੋ ਸੰਗਤ ਜੀ, ਇਹ ਆ ਪੈਟਬੋਲ। ਲੋ ਵੀ ਮਿੱਤਰੋ, ਇਹ ਕਰੇਨ ਦਾ ਸਮਾਨ ਰੈਗੂਲੇਟਰ ਖੋਲ ਕੇ ਰੈਗੂਲੇਟਰ ਖੋਲ ਕੇ ਖੜਿਆ ਸੀ ਤੇ ਕੀ ਕਹਿੰਦੇ ਇਹਨੂੰ ਪਤਾ
ਸੋਨਾ ਸਿੰਘ ਜੀ ਮੋਰੇ ਆਓ।
ਹੁਣ ਕੰਮ ਆਉਂਦੇ ਆ ਇਹਦਾ ਤੇ ਦੇਖਦੇ ਆ ਗਾਡਰ ਅੱਜ ਸ਼ਾਮਾਂ ਨੂੰ ਨਹੀਂ ਨਿਕਲਣੇ, ਕੱਲ੍ਹ ਨੂੰ ਨਿਕਲਣੇ। ਤੇ ਆਪਾਂ ਸੋਨਾ ਸਿੰਘ ਕੋਲੋਂ ਇਹਦੀ ਕੁਛ ਜਾਣਕਾਰੀ ਲੈਣੇ। ਇਧਰ ਆਓ। ਗੁੱਸੇ 'ਚ, ਪੂਰਾ ਗੁੱਸੇ 'ਚ। ਇਹ ਤਿੰਨੇ ਜਾਣੇ ਪੁੱਠੇ ਕੰਮ ਕਰਨ ਦੇ ਨੇ, ਕੱਪੜੇ ਨੂੰ ਅੱਗ ਲਾਉਂਦੇ ਨੇ ਫੋਨ ਨਾਲ। ਨਹੀਂ ਲੱਗਣੀ ਫੋਨ ਨਾਲ ਕੱਪੜੇ ਨੂੰ ਅੱਗ ਨਹੀਂ ਲੱਗਣੀ। ਡੀਜ਼ਲ ਪਾ ਲਾ ਉੱਤੇ ਮਾਸਾ। ਕੱਪੜੇ ਨੂੰ ਅੱਗ ਲਾਉਂਦੇ ਫੋਨ ਦੀ ਲਾਈਟ ਨਾਲ।
ਹੁਣ ਭਾਵੇਂ ਰੀਸੈਟ ਹੋ ਜਾਏਗਾ,
ਆਈਫੋਨ ਦੀ ਨਾ ਭਾਵੇਂ ਲੱਗ ਜਾਵੇ,
ਹਾਂ, ਲੱਗ ਗਈ।
ਰੀਸਟੋਰ ਹੋ ਗਿਆ ਹੁਣ।
ਆਈਫੋਨ ਦੀ ਨਾ ਭਾਵੇਂ ਲੱਗ ਜਾਊਗੀ, ਕਿਉਂਕਿ ਉਹਦੀ ਲਾਈਟ ਬਹੁਤ ਤੇਜ਼ ਹੁੰਦੀ ਹੈ। ਉਹ ਵੀ ਐਨ ਤਪੀ ਹੋਣੀ ਲਾਈਟ, ਇਹ ਕਿਹੜਾ ਜਗਾਈ ਹੈ।
ਅੰਗੂਠਾ ਕਰਾਂ ਅੱਗੇ। ਇਹ ਮਿੱਤਰੋ ਬੜਾ ਘਾਟਾ ਪੈ ਗਿਆ ਅੰਗੂਠੇ ਦਾ। ਜੇ ਕਿਸੇ ਅੰਗੂਠਾ ਦਾਨ ਕਰਨਾ ਹੋਵੇ ਜ਼ਰੂਰ ਦੱਸਿਓ ਕਮੈਂਟ ਕਰਕੇ। ਇਹ ਕਿੰਨਾ ਟਾਈਮ ਹੋ ਗਿਆ ਤੇਰੇ ਅੰਗੂਠੇ ਕੱਟੇ ਨੂੰ?
ਦਸ ਸਾਲ, ਵੀਹ ਸਾਲ,
ਵੀਹ ਸਾਲ ਹੋ ਗਏ। ਕੋਈ ਦਿੱਕਤ ਪਰੇਸ਼ਾਨੀ?
ਵੀਹ ਕੁ ਸਾਲ ਤਾਂ ਹੋ ਗਏ।
ਚੀਜ਼ ਫੜ ਕੇ ਦਿਖਾਈ ਥੋੜਾ ਇਹ ਹੱਥ ਨਾਲ ਬਸ ਐ ਕਰਕੇ ਫੜਦਾ ਏ, ਐ ਕਰਕੇ ਐ ਨਹੀਂ
ਇਹ ਹੱਥ 'ਚ ਫੜਿਆ ਜਦੋਂ ਥੋੜਾ ਮੈਂ ਚੱਲ ਆਉਂਦਾ ਨਾ, ਸਾਹਮਣੇ ਕੋਈ ਖੜਾ ਹੀ ਨਹੀਂ ਹੁੰਦਾ।
ਆਹੋ, ਕੀ ਪਤਾ ਕਦੋਂ ਛੱਡ ਦੇਣਾ ਤੇਰਾ, ਕੋਈ ਪਤਾ ਨਹੀਂ। ਹਾਂ, ਹੁਣ ਲਿਫਾਫੇ ਨੂੰ ਲਾਉਣ ਲੱਗਾ ਤਾਂ ਵੀ ਨਹੀਂ ਲੱਗਣੀ ਇਹ। ਕੰਮ ਕਾਰ ਕੋਈ ਹੈ ਨਹੀਂ ਬਾ ਵਿਹਲਿਆਂ ਨੂੰ। ਸੋਹਣਾ ਸਿੰਘ ਨੂੰ ਬੁਲਾ ਓਏ, ਫੋਨ ਕਰ, ਫੋਨ ਕਰ। ਰੌਣਕ ਜੀ ਨਹੀਂ ਹੈਗੀ, ਹੈਗਾ ਤੇ ਤੋਂ ਸਾਲਿਆ ਨੰਬਰ। ਪੰਡਤ ਆਇਆ, ਪੰਡਤਾ ਉਹ ਸਾਲਿਆ ਹੱਥ ਵੇਖ ਲਾ ਹੁਣ। ਪੰਡਤਾ ਦੱਸੀ ਮੇਰੇ ਕਿੰਨੇ ਵਿਆਹ ਹੋਣਗੇ,
ਆਇਆ ਵੇਖ ਲਾ। ਉਹ ਨਹੀਂ ਨਹੀਂ, ਭਾਬੀ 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 ਰੇ ਆਈ।
ਦੱਸੀ। ਕਹਿੰਦਾ ਤੇਰਾ ਪੱਕਾ।
ਮੈਂ ਬਲੌਗ ਵੇਖਿਆ ਭਾਬੀ ਵਾਲਾ, ਕਹਿੰਦਾ ਭਾਬੀ ਵੀ ਪੀਣਾ ਕੋ।
ਅੱਛਾ, ਚੈਨ ਦੇ ਉੱਲੇ ਬੈਠਾ ਇੱਥੇ ਭੱਜ ਗਿਆ ਈ। ਪੰਡਤ ਹੱਥ ਨਹੀਂ ਵੇਖਦਾ। ਅਰੇ ਇਹਨੇ ਕੈਮਰੇ, ਇਹਨੇ ਕੰਟੀਨੇ 'ਚ ਜਾਣਾ, ਉੱਥੇ ਜਾ ਕੇ ਸਤਾਉਣੇ ਇਹਨੇ। ਉਹ ਚਲ ਗਏ, ਚਲ ਗਏ, ਆ ਜਾਓ, ਆ ਜਾਓ, ਆ ਜਾਓ।
ਆਓ ਫਸ ਗਿਆ।
ਲਾ ਲਿਆ ਪੰਡਤਾ ਤੂੰ ਮਰ ਜਾਣਾ ਈ, ਬੂਹਾ ਖੋਲ ਦੇ ਪੰਡਤਾ।
ਹਾਂ ਹੀ ਪੰਡਤ, ਪਰ ਉਹਨੂੰ ਸਾਹ ਚੜ ਗਿਆ, ਪਰ ਉਹਨੂੰ ਸਾਹ ਚੜ ਗਿਆ, ਆਹੀਂ ਛੱਡਤਾ ਯਾਰ, ਰਹਿਣ ਦੇ।
ਉਹ ਨਾ ਯਾਰ, ਤੈਨੂੰ ਫੋਨ ਲੱਗੇ ਯਾਰ। ਨਹੀਂ,
ਨਹੀਂ,
ਨਹੀਂ ਕੀ ਨਹੀਂ,
ਵੀਡੀਓ ਨਹੀਂ ਚਾੜਦਾ
ਵੀਡੀਓ ਵੀਡੀਓ ਨਹੀਂ ਚਾੜਨੀ ਆਉਂਦਾ।
ਆਹੀਂ ਛੱਡਤਾ ਆਹੀਂ ਆ। ਚੱਲ ਕੋਈ ਨੀ,
ਮੈਂ, ਘਰ ਵਾਲੇ ਦੇਖਦੇ ਯਾਰ ਮੇਰਾ
ਹਾਂ ਹਾਂ ਚੱਲ ਕੋਈ ਨੀ। ਏਸੀ ਚੱਲਣ ਦਿਆ ਮਿੱਤਰੋ ਸੋਲਾਂ ਨੰਬਰ ਤੇ।
ਆ ਭਾਬੀ
ਕਿਹੜਾ ਭਾਬੀ?
ਯਾਰ, ਉਹ ਪਚਾੜੇ ਦਾ ਕਹਿੰਦਾ ਭਾਂਡੇ ਮਾਂਜਣ ਦੀ, ਉਹ ਕਹਿੰਦਾ ਘਰ ਵਾਲੇ ਤਾਂ ਵੀਡੀਓ ਦੇਖਦੇ ਯਾਰ।
ਭਾਂਡੇ।
ਨਹੀਂ ਨਹੀਂ, ਆਪਣਾ ਬਲੌਗ ਨਹੀਂ, ਆਪਾਂ ਗਲਤ ਮਲਤ ਕੋਈ ਚੀਜ਼ ਪਾਉਂਦੇ ਨਹੀਂ, ਆਪਾਂ ਕੱਟਦੇ ਨਹੀਂ ਉੱਥੋਂ।
ਉਹ ਨਾ ਨਾ,
ਹਾਂ
ਉਹ ਉਧਰ ਜਾ ਤੇ ਮੈਂ ਵੱਡਾ ਨਹੀਂ ਹੁਣ ਦੋ ਚਾਰ ਚਾਰ ਸਾਲ।
ਉਹ ਵੇਖਿਆ ਹੀ ਤੂੰ ਮਾ।
ਤੇਰੀ ਕਿ ਤੇਰੀ ਕਿੰਨੀ ਉਮਰ ਹੁੰਦੀ?
ਜੋ
ਸਤਿ ਸ਼੍ਰੀ ਅਕਾਲ ਬਜ਼ੁਰਗ।
ਤੇਰੀ ਉਮਰ ਕਿੰਨੀ ਹੁੰਦੀ?
ਸਤਿ ਸ੍ਰੀ ਸਤਿ ਸ੍ਰੀ ਅਕਾਲ ਬਜ਼ੁਰਗੋ,
ਓਏ ਖਲੋਇਆ ਬਜ਼ੁਰਗੋ, ਪੈਰੀ ਪੀਨੇ।
ਬਾਈ ਸਾਲ।
ਆਸ਼ੀਰਵਾਦ ਦੇ।
ਪੈਰ ਆ ਪੈਰੀ ਤੇ ਪਿਆ, ਇਹ ਸਾਲੇ ਪੈਰੀ ਆ, ਇਹ ਗੋਡੇ ਆ।
ਨਹੀਂ, ਸੱਚੀ ਦੱਸ, ਸੱਚੀ ਦੱਸ, ਸੱਚੀ ਦੱਸ, ਸੱਚੀ ਦੱਸ, ਵਿਆਹ ਹੋਊ ਕਿ ਨਹੀਂ ਮੇਰਾ?
ਤੇ ਗੋਡਿਆ ਗੋਡਿਆਂ ਦੀ ਗਰੀਸ ਤਾਂ ਮਕਾਉਣੀ ਆ।
ਉਹ ਪਾ ਮੇਰਾ ਨਹੀਂ ਹੋਣ ਡਿਆ ਤੇ ਤੇਰਾ ਕਿੱਥੋਂ ਹੋਣਾ ਵਾ?
ਸੱਚੀ ਸੱਚੀ ਦੱਸ ਪੰਡਤਾ, ਮੇਰਾ ਵਿਆਹ ਹੋਊਗਾ?
ਓ ਯਾਰ ਫਿਰ ਇਹ ਵੀਡੀਓ ਨਹੀਂ,
ਓਏ ਲੈ ਇੱਕ ਹੋਰ
ਮੈਂ ਨੱਸਣੇ ਪੈਣਾ ਵਾ, ਮੈਨੂੰ ਲੱਗਣ ਡਿਆ ਤੂੰ ਪਾ ਤੈਨੂੰ ਜਵਾਕ ਆ ਤੇ ਗੋਡੀ ਨਾਲ ਦੇਖ ਲੈਣਾ ਹੀ।
ਓਏ ਲੱਗੇ ਤੇਰੇ।
ਤੇਰਾ ਤਲਾਕ ਹੋਣ ਵਾਲਾ ਪਾ ਛੇਤੀ ਹੈ।
ਜੋਗ। ਆਹ, ਉਹ ਨਹੀਂ ਜਾਂਦੀ ਆ।
ਮਾਮਾ ਸਾਹ ਨਾ ਘੁੱਟਿਆ ਯਾਰ।
ਪੰਡਤ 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 ਮੂੰਹ ਬੰਨ ਲੈਂਦਾ।
ਓਏ ਸਾਹ ਘੁੱਟਿਆ, ਗੁੰਮਾ ਚੜ ਜਾਣਾ ਇਹਨੂੰ।
ਓਏ ਘਰ ਵਾਲੀ ਵੀਡੀਓ ਦੇਖਦੇ ਯਾਰ, ਨਾ ਕਰ।
ਤੇ ਇਹਦੇ ਚ ਕੀ ਹਾਦਸੇ ਵਾਲੀ? ਇਹ ਚ ਆਪਾਂ ਕੋਈ ਗਲਤ ਥੋੜੀ ਗੱਲ ਕਰਨ।
ਪਿੱਛੇ ਪਿੱਛੇ ਮੂੰਹ ਲਗਾਈ ਫਿਰਦਾ।
ਕਹੋ ਚਾਲਿਆ ਉਹਦੇ ਕੱਛੇ ਦਾ ਮੁਸ਼ਕਿਲ।
ਮੂੰਹ ਐ ਬੰਦਾ ਜਿੱਦਾਂ ਹੋਟਲ ਚੋਂ ਫੜਿਆ ਗਿਆ ਹੁੰਦਾ।
ਇਧਰ ਸਮੈਕ ਫੜੀ ਗਈ ਤਿੰਨ ਕਿਲੋ।
ਸਾਲੇ ਜਾਨ ਹੀ ਨਹੀਂ ਦੇਂਦੇ ਯਾਰ।
ਨਹੀਂ ਚੱਲ, ਨਹੀਂ ਚੱਲ ਜਾ। ਉਹ ਤੇਰੀ
ਆ ਤੇਰੀ ਲੱਤਾਂ ਸੁੱਕ ਜਾਣੀਆਂ।
ये पंखा उल्टा लग गया।
ਹਨੇਰਾ ਹੋ ਗਿਆ, ਕੰਮ ਚੱਲਣ
ਪੰਖਾ ਉਹ ਪੁੱਠਾ ਲਾਇਆ ਦਾ, ਮੈਂ ਤਾਂ ਹੀ ਕਹਿਣ ਡਿਆ
हाँ, पंखा उल्टा लग गया।
उल्टा नहीं, ऐसा ही है।
ये देखो, अच्छा ये लग रहा है ना साथ में, इसलिए जा नहीं रहा।
ਕੰਮ ਚੱਲਣ ਦਾ ਯੂਰੋ ਯੂਰੀ,
रुको, ये ये अंदर लेनी पड़ेगी।
हाँ अच्छा,
हाँ, ये प्लेट नहीं जाने दे रही।
पिलर नहीं जाने दें
ਕਿਆ ਨੂੰ
नहीं, हाँ
तुम्हारे भाई करूं, रुको, पंखा पकड़ के रखो।
ਕੰਮ ਚੱਲਣ ਦਾ ਹਨੇਰੇ ਚ ਯੂਰੋ ਯੂਰੀ।
छोड़ो,
ਕਿਆ ਨੂੰ ਭਾਜੀ?
ਸ਼ਮੀ ਨੇ ਲਾਈਟ ਫੜੀ।
वो उधर फसाई उन्हें।
ਉਹ ਬਤਾਈ
हाँ,
ਇੱਕ ਪਾਊ ਆਓ ਬੈਠਾ ਸਾਡਾ, ਦੋ ਪਾਊ ਪਾਣੀ ਲੈਣੇ।
ਪਾ ਇਹ ਇਹਨਾਂ ਦਾ ਪੱਖਾ ਤਾਂ ਯਾਰ ਸਾਨੂੰ ਯਾਰ।
ਲੁਕਦਾ ਕਿਉਂ ਓਏ?
इधर खा डाल।
ਇੱਧਰ ਟਾਰਚ ਹੋਗਾ।
ऊपर जाएगा पंखा बेहतरीन। हाँ, ऐसे खोल दिया था क्या वो?
ਉਹਦਾ ਬੋਲਟ ਹੀ ਸਾਲਾ ਢਿੱਲਾ ਹੋ ਗਿਆ।
ना ना, गलत डाल दिया बोल्ट। हाँ, उसमें जाएगा।
ਇਹ ਦੋ ਬੰਦੇ ਪਾਣੀ ਦੀ ਸੇਵਾ ਤੇ ਲੱਗੇ। ਕਿੰਨਾ ਪਾਣੀ ਪੀਣਾ ਈ?
सत्तर लीटर।
ਸੱਤਰ ਲੀਟਰ। ਕਿੰਨੇ ਲੀਟਰ ਹੋ ਗਿਆ?
ਊਠਿਆ ਊਠਿਆ।
ਕਿੰਨੇ ਲੀਟਰ ਹੋ ਗਿਆ?
ਕੀ
ਵੀਹ ਤੇ ਵੀਹ ਤੇ ਪੰਜਾਹ।
ਆ ਲੋ, ਇੱਕ ਜਣਾ ਉੱਪਰ ਆ ਜਾਓ, ਇੱਕ ਜਣਾ ਭਰੀ ਜਾਓ ਥੱਲੇ।
ਥੋੜਾ ਉੱਪਰ ਨੀਚੇ ਉੱਪਰਲੀ ਸਾਈਡ ਆਏਗਾ।
ये वो इसमें बोल्ट नहीं है जिसमें आप डाल दिया, उसमें थोड़ी आएगा बोल्ट में, वो तो फ्री चला गया, इसमें आता है।
हाँ। वहाँ फ्री में जाते हैं, इसमें बॉडी में है।
ਗਾਡੀ ਦੇ ਅੰਦਰ ਆ ਨਾ ਝੋਲੀ।
हाँ हाँ।
ਵਾਹ, very nice, so cute, so beautiful, so angry man. ਸੋਹਣਾ ਸਿੰਘ ਅੱਜ ਸਾਰਾ ਦਿਨ ਨਹੀਂ ਦਿਖਿਆ, ਹੁਣ ਆਇਆ ਏ, ਪਤਾ ਨਹੀਂ ਕਿੱਥੇ ਗਾਇਬ ਰਿਹਾ।
ਕਿਆ ਸ਼ੇਰ ਖੁਦਾ ਦਾ
ਉੱਠਿਆ ਸ਼ੇਰ ਖੁਦਾ ਦਾ, ਲੱਗਦਾ ਕੁਛ ਕਰੂਗਾ, ਪਾਣੀ ਪਾਊਗਾ।
ਲਾ ਬੋਲਟ ਹੋ ਗਈ ਹੈ।
नहीं समीर बोलना।
ਪਾਣੀ ਅਜੇ ਨਹੀਂ ਲੱਗਦਾ ਹੱਥ ਨੂੰ, ਅਜੇ ਨਾ ਵੇਖ
ਪਾਣੀ ਤੇ ਉਂਗਲ ਲਾਉਂਦਾ ਮਾਮਾ, ਪਾਣੀ ਤੇ ਇੰਜਨ ਭਰਿਆ।
ਉਦਾਂ ਹੀ ਇਹਦੇ ਸਾਹਮਣੇ ਡਿਆ।
ਐ ਮੇਰੇ ਸਾਹਮਣੇ ਦੇ ਹੱਥ
ਲੱਗ ਗਿਆ ਹੈ ਭਾਜੀ, ਪੱਖਾ ਮੈਨੂੰ ਲੱਗਦਾ
ਹੈਂ,
ਅਜੇ ਪਾਣੀ ਲਿਆਣ ਲਿਆਣ
ਪੁੱਠਾ ਲੱਗ ਗਿਆ।
ਕੋਈ ਗੱਲ ਨਹੀਂ, ਸਿੱਧਾ ਕਰ ਲਾਂਗੇ।
ਪਾਣੀ ਲਿਆਣ ਲਿਆਣ ਪਾਓ।
ਉਹ ਮੂਤਣ ਡਿਆ।
ਤੁਸੀਂ ਵਾਟਰ ਕੂਲਰ ਖਰਾਬ ਕਰ ਦੇਣਾ ਯਾਰ, ਵਾਟਰ ਕੂਲਰ ਤੋੜ ਦੇਣਾ ਤੁਸੀਂ।
ਸਾਰੇ ਕੰਮ।
ਮੈਂ ਲਾਇਆ ਸਭ ਹੈਂ।
ਕਿੱਥੇ ਲੈਵਾਂ? ਹੋਰ ਕਿੱਥੇ ਲੈਵਾਂ?
ਹੋਰ ਨਹੀਂ ਬਾਲਟੀਆਂ ਕਿੰਨੀਆਂ ਬਾਲਟੀਆਂ ਯਾਰ, ਕੌਣ ਨਹੀਂ ਦਿੰਦੇ?
ਭਰਾ ਨਹੀਂ ਦੇਣ ਦੇ, ਉਹ ਕੀ ਕਰਾਂ ਮੈਂ? ਉਹ ਟਿੱਲ ਕਰ
ਤੇ ਦੋ ਬਾਲਟੀਆਂ ਦਿੱਤੀਆਂ ਨਾ ਮੈਂ ਤੈਨੂੰ ਇਦਾਂ ਦੀਆਂ, ਇੱਕ ਇਦਾਂ ਇਹ ਬਾਲਟੀ ਦਿੱਤੀ, ਇੱਕ ਛੋਟੀ ਸੀ ਜਿਹੜੀ।
ਕੋਈ ਦਿੱਤੀ ਤੂੰ ਮੈਨੂੰ। ਉਹ ਓਏ ਤੇਲ ਵਾਲੀ।
ਯਾ ਯਾਰ ਇਹ ਨਾ ਤੇਲ ਵਾਲੀ ਕਲਦੀ ਉਹਨੂੰ।
ਮੈਂ ਆਪਣੇ ਕਬਜ਼ੇ 'ਚ ਰੱਖੀ।
ਘੁੰਮਣਾ ਕਿੱਧਰ ਨੂੰ ਆ?
ये पहले लगा था ऐसा ही।
ਘੁੰਮਣਾ ਕਿੱਧਰ ਨੂੰ ਆ ਭਾਜੀ ਇਹ?